ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਬਾਰ੍ਹਵਾਂ, ਸਤ੍ਹਾ ਦਾ ਖੇਤਰਫਲ ਅਤੇ ਆਇਤਨ, ਅਭਿਆਸ ਨੰਬਰ ਬਾਰਾਂ ਪੁਆਇੰਟ ਦੋ ਤੇ ਇਸ ਦੇ ਅਖੀਰਲੇ ਦੋ ਸਵਾਲ ਸੱਤਵਾਂ ਅਤੇ ਅੱਠਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੇ ਚੈਨਲ ਤੇ ਤੁਹਾਡੀਆਂ ਦਸਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਉੱਥੇ ਤੁਹਾਨੂੰ ਮਿਲੇਗੀ tenth English M C B, tenth English literature, tenth grammar, tenth science, tenth math notes, math shortcuts and tricks, math concepts ਤੇ ਇੱਕ ਹੈਗੀ ਹੈ ਗਣਿਤ ਦੇ ਸਿਧਾਂਤ। ਤੇ ਇਹੀ ਕਿਤਾਬ ਅੰਗਰੇਜ਼ੀ ਮੀਡੀਅਮ ਵਿੱਚ ਵੀ ਹੈਗੀ ਹੈ, tenth math P S E B। ਤੇ ਬੱਚੇ, ਇੱਕ ਹੋਰ ਬੜੀ ਵਧੀਆ ਪਲੇਲਿਸਟ ਹੈ ਐਬਰੀਵੀਏਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਜਿਹੜੀਆਂ ਐਬਰੀਵੀਏਸ਼ਨਸ ਨੇ ਉਹਨਾਂ ਦਾ ਵਿਸਥਾਰ ਦੱਸਿਆ ਗਿਆ ਤੇ ਸਮਝਾਇਆ ਗਿਆ। ਉਹ ਗਿਆਨ ਦਾ ਖਜ਼ਾਨਾ ਹੈ। ਸੋ ਇਹ ਸਾਰੀ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਉਹਨਾਂ ਪੇ ਵਿੱਚ ਵੀਡੀਓ ਜ਼ਰੂਰ ਦੇਖੋ। ਸੋ ਆਹ ਦੇਖੀਏ ਬੱਚਿਓ, ਸੱਤਵਾਂ ਸਵਾਲ ਕੀ ਕਹਿੰਦਾ ਹੈ। ਕਹਿੰਦੇ ਇੱਕ ਠੋਸ ਵਿੱਚ ਉਚਾਈ ਇੱਕ ਸੌ ਵੀਹ ਸੈਂਟੀਮੀਟਰ ਅਤੇ ਅਰਧ ਵਿਆਸ ਸੱਠ ਸੈਂਟੀਮੀਟਰ ਵਾਲਾ ਇੱਕ ਸ਼ੰਕੂ ਸ਼ਾਮਿਲ ਹੈ। ਠੀਕ ਹੈ ਜੀ। ਸੋ ਅਸੀਂ ਸ਼ੰਕੂ ਦੇਖੋ ਇੱਥੇ ਹੈਗਾ, ਨਾਲ ਨਾਲ ਦੇਖੀ ਜਾਓ ਤੁਸੀਂ। ਸੱਠ ਸੈਂਟ ਸੱਠ ਸੈਂਟੀਮੀਟਰ ਅਰਧ ਵਿਆਸ ਹੈਗਾ ਤੇ ਇੱਕ ਸੌ ਵੀਹ ਮੀਟਰ, ਇਹ ਵੀਹ ਸੈਂਟੀਮੀਟਰ ਦੀ ਉਚਾਈ ਹੈਗੀ ਹੈ ਬੜੀ, ਇੱਥੋਂ ਦੀ ਲੈ ਕੇ ਇੱਥੇ ਤੱਕ। ਤੇ ਕਹਿੰਦੇ ਇਹ ਸੱਠ ਸੈਂਟੀਮੀਟਰ ਅਰਧ ਵਿਆਸ ਵਾਲੇ ਇੱਕ ਅਰਧ ਗੋਲੇ ਤੇ ਬਣਿਆ ਹੈ। ਸੋ ਲਓ ਜੀ, ਇਹ ਅਰਧ ਵਿਆਸ ਗੋਲੇ ਦਾ ਹੋ ਗਿਆ, ਅਰਧ ਗੋਲੇ ਦਾ ਸੱਠ ਸੈਂਟੀਮੀਟਰ ਹੈ ਵੀ। ਇਹ ਅਰਧ ਗੋਲਾ ਹੈ, ਇਹ ਇੱਥੇ ਬਣਿਆ ਹੋਇਆ। ਸੋ ਇਹ ਵਾਲਾ ਅਰਧ ਵਿਆਸ ਸ਼ੰਕੂ ਦਾ ਤੇ ਇਹ ਵਾਲਾ ਅਰਧ ਵਿਆਸ ਇਹ ਬਰਾਬਰ ਨੇ। ਚਾਹੇ ਇਹਨੂੰ ਇੱਧਰੋਂ ਦੀ ਇੱਧਰੋਂ ਲੈ ਲਓ, ਇੱਧਰੋਂ ਦੀ ਇੱਧਰੋਂ ਲੈ ਲਓ, ਇੱਕੋ ਗੱਲ ਹੈ। ਤੇ ਮੈਂ ਇੱਥੇ ਦਿਖਾਤਾ, ਠੀਕ ਹੈ ਜੀ। ਕਹਿੰਦੇ ਇਸ ਠੋਸ ਨੂੰ ਪਾਣੀ ਨਾਲ ਭਰੇ ਹੋਏ ਇੱਕ ਲੰਬ ਚੱਕਰੀ ਵੇਲਣ ਵਿੱਚ ਇਸ ਪ੍ਰਕਾਰ ਸਿੱਧਾ ਪਾ ਦਿੱਤਾ ਜਾਂਦਾ ਹੈ ਕਿ ਇਹ ਵੇਲਣ ਦੇ ਤਲ ਨੂੰ ਸਪਰਸ਼ ਕਰਿਆ। ਦੇਖੋ, ਇਹ ਵੇਲਣ ਦੇ ਤਲ ਨੂੰ ਸਪਰਸ਼ ਕਰਦਾ ਪਿਆ। ਇਹ ਵੇਲਣ ਹੈਗਾ, ਇਹ ਬਾਹਰ ਇਹ ਵੇਲਣ ਹੈਗਾ ਤੇ ਵੇਲਣ ਦੇ ਤਲ ਨੂੰ ਇਹ ਸਪਰਸ਼ ਕਰਦਾ ਪਿਆ। ਇਹ ਪੂਰਾ ਪਾਣੀ ਨਾਲ ਭਰਿਆ ਤੇ ਇਹ ਜਿਹੜਾ ਜਿੱਲੇ ਵਿੱਚ ਪਾਇਆ ਗਿਆ ਤੇ ਪਾਣੀ ਸਾਰਾ ਬਾਹਰ ਡੁੱਲ ਜਾਏਗਾ ਤੇ ਇੱਥੇ ਇੱਥੇ ਪਾਣੀ ਰਹਿ ਜਾਏਗਾ। ਇਹ ਜਿਹੜੇ ਇਹ ਇੱਕ ਤ੍ਰਿਭੁਜ ਹੈ ਬਣਿਆ, ਇਹ ਤ੍ਰਿਭੁਜ ਬਣਿਆ, ਇੱਕ ਇਹ ਏਰੀਆ ਬਣਿਆ ਬੜਾ, ਇੱਥੇ ਇੱਥੇ ਪਾਣੀ ਰਹਿ ਜਾਏਗਾ। ਠੀਕ ਹੈ। ਚਾਰ, ਇਹ ਚਾਰ ਖਾਨੇ ਜਿੱਦਾਂ ਕਹਿ ਲਓ, ਇੱਕ ਹੈ, ਇੱਕ ਹੈ, ਇੱਥੇ ਤੇ ਇੱਥੇ। ਠੀਕ ਹੈ। ਵੇਲਣ ਦੇ ਤਲ ਨੂੰ ਸਪਰਸ਼, ਜੇਕਰ ਵੇਲਣ ਦਾ ਅਰਧ ਵਿਆਸ ਸੱਠ ਸੈਂਟੀਮੀਟਰ ਹੈ, ਵੇਲਣ ਦਾ ਵੀ ਅਰਧ ਵਿਆਸ ਇਹ ਦੇਖੋ ਇੱਥੋਂ ਦੀ ਲੈ ਕੇ ਇੱਥੇ ਤੱਕ ਵੇਲਣ ਦਾ, ਯਾਨੀ ਕਿ ਇਹਦਾ ਵੇਲਣ ਦੀਆਂ ਇਸ ਜਿਹੜਾ ਘੇਰਾ ਹੈਗਾ ਇਹ ਵੀ ਇਹਨੂੰ ਸਪਰਸ਼ ਕਰਦਾ ਪਿਆ ਤੇ ਤਲ ਵੀ ਸਪਰਸ਼ ਕਰਦਾ ਪਿਆ ਤੇ ਇਹ ਵੀ ਇੱਥੇ ਵੀ ਹੈ, ਅਤੇ ਉਚਾਈ ਇੱਕ ਸੌ ਸੈਂਟੀ ਅੱਸੀ ਸੈਂਟੀਮੀਟਰ ਹੈ। ਹੁਣ ਬੱਚੇ, ਇੱਕ ਸੌ ਅੱਸੀ ਸੈਂਟੀਮੀਟਰ ਤੇ ਇਹ ਵੀ ਜਿਹੜੀ ਇਹਦਾ ਸਿਰਾ ਜਿਹੜੀ ਹੈ, ਚੁੰਝ ਹੈਗੀ ਹੈ, ਇਹਨੂੰ ਛੂ ਰਹੀ ਹੈ। ਦੇਖੋ, ਕਿਉਂਕਿ ਇਹਦੀ ਉਚਾਈ ਇੱਕ ਸੌ ਵੀਹ।
ਤੇ ਅਰਧ ਵਿਆਸ ਸੱਠ ਤੇ ਇੱਕ ਸੌ ਵੀਹ ਜਮ੍ਹਾਂ ਸੱਠ ਕਿੰਨਾ ਹੁੰਦਾ? ਇੱਕ ਸੌ ਅੱਸੀ। ਤੇ ਵੇਲਣ ਦੀ ਉਚਾਈ ਵੀ ਇੱਕ ਸੌ ਅੱਸੀ ਹੈਗੀ ਹੈ। ਤਾਂ ਵੇਲਣ ਵਿੱਚ ਬਾਕੀ ਬਚੇ ਪਾਣੀ ਦਾ ਆਇਤਨ ਪਤਾ ਕਰੋ। ਸੋ ਬਾਕੀ ਜਿਹੜੇ ਪਾਵਾਂਗੇ ਇਹਦੇ ਵਿੱਚ ਤੇ ਇਹ ਪਾਣੀ ਜਿਹੜਾ ਜਿਹੜਾ ਸ਼ੰਕੂ ਨੇ ਤੇ ਅਰਧ ਗੋਲੇ ਨੇ ਜਗ੍ਹਾ ਘੇਰੀ ਹੈ, ਓਨਾ ਪਾਣੀ ਬਾਹਰ ਆ ਜਾਏਗਾ ਤੇ ਇੱਥੇ ਇੱਥੇ ਪਾਣੀ ਬਚ ਜਾਏਗਾ। ਇੱਥੇ ਇਹ ਚਾਰ ਜਗ੍ਹਾ ਤੇ, ਚਾਰ ਖੂੰਜਿਆਂ ਵਿੱਚ, ਕਿੱਥੇ ਇਹ ਖੂੰਜਾ, ਇਹ ਖੂੰਜਾ, ਇਹ ਵਾਲਾ ਉੱਪਰ ਤੇ ਇੱਧਰ, ਠੀਕ ਹੈ। ਸੋ ਹੁਣ ਅਸੀਂ ਇਹਦਾ ਆਇਤਨ ਪਤਾ ਕਰਨਾ ਹੈ। ਬੜਾ ਸੌਖਾ ਸਵਾਲ ਹੈ, ਆਓ ਦੇਖੀਏ। ਪਹਿਲੇ ਰਾਸ਼ੀਆਂ ਇੱਕ ਥਾਂ ਤੇ ਲਿਖ ਲੈਂਦੇ ਹਾਂ। ਸ਼ੰਕੂ ਦਾ ਅਰਧ ਵਿਆਸ ਬਰਾਬਰ ਵੇਲਣ ਦਾ ਅਰਧ ਵਿਆਸ ਬਰਾਬਰ ਅਰਧ ਗੋਲੇ ਦਾ ਅਰਧ ਵਿਆਸ, ਤਿੰਨੋਂ ਬਰਾਬਰ ਨੇ। ਸੋ ਛੋਟਾ ਆਰ ਵੱਡਾ ਆਰ ਕਰਨ ਦੀ ਲੋੜ ਨਹੀਂ, ਛੋਟਾ ਆਰ ਲਿਆ ਤੇ ਬਰਾਬਰ ਸੱਠ ਸੈਂਟੀਮੀਟਰ, ਠੀਕ ਹੈ। ਸ਼ੰਕੂ ਦੀ ਉਚਾਈ ਛੋਟਾ ਐਚ ਲਵਾਂਗੇ ਕਿਉਂਕਿ ਸ਼ੰਕੂ ਦੀ ਉਚਾਈ ਵੱਖਰੀ ਹੈ, ਵੇਲਣ ਦੀ ਵੱਖਰੀ ਹੈ, ਇੱਕ ਸੌ ਵੀਹ ਸੈਂਟੀਮੀਟਰ। ਵੇਲਣ ਦੀ ਉਚਾਈ ਵੱਡਾ ਐਚ ਲੈ ਲਾਂਗੇ, ਇੱਕ ਸੌ ਅੱਸੀ ਸੈਂਟੀਮੀਟਰ। ਹੁਣ ਠੋਸ ਨੂੰ ਪਾਣੀ ਨਾਲ ਭਰੇ ਹੋਏ ਵੇਲਣ ਵਿੱਚ ਰੱਖਣ ਤੇ ਬਾਕੀ ਬਚੇ ਪਾਣੀ ਦਾ ਆਇਤਨ ਕਿੰਨਾ ਹੋ ਜਾਏਗਾ? ਵੇਲਣ ਦਾ ਆਇਤਨ, ਪੂਰੇ ਵੇਲਣ ਦਾ ਆਇਤਨ ਲੈ ਲਓ ਪੂਰੇ ਦਾ, ਤੇ ਘਟਾ ਬ੍ਰੈਕਟ ਪਾ ਕੇ ਸ਼ੰਕੂ ਦਾ ਆਇਤਨ ਕੱਢ ਦੇਣਾ ਤੇ ਜਮਾ ਅਰਧ ਗੋਲੇ ਦਾ ਆਇਤਨ ਕੱਢ ਦੇਣਾ। ਵੀ ਇਹ ਵਾਲਾ ਆਇਤਨ ਸ਼ੰਕੂ ਦਾ ਤੇ ਅਰਧ ਗੋਲੇ ਦਾ ਜਿਹੜੇ ਕੱਢ ਦਾਂਗੇ ਦੋਨੋਂ, ਤੇ ਫਿਰ ਬੱਚੇ ਬਾਕੀ ਹੈ, ਬਾਕੀ ਬਚੇ ਪਾਣੀ ਦਾ ਆਇਤਨ ਆ ਜਾਏਗਾ। ਹੁਣ ਬੱਚਿਓ ਵੇਲਣ ਦਾ ਆਇਤਨ ਕੀ ਹੁੰਦਾ ਹੈ? ਪਾਈ ਆਰ ਵਰਗ ਉਚਾਈ। ਸੋ ਐਚ ਵੱਡਾ ਲੈ ਲਿਆ, ਘਟਾ ਬ੍ਰੈਕਟ ਪਾ ਲੈਣਾ। ਸ਼ੰਕੂ ਦਾ ਆਇਤਨ ਕਿੰਨਾ? ਇੱਕ ਬਟਾ ਤਿੰਨ ਪਾਈ ਆਰ ਵਰਗ ਐਚ, ਸ਼ੰਕੂ ਦੀ ਉਚਾਈ ਆ ਜਾਏਗੀ। ਤੇ ਜਮਾ ਅਰਧ ਗੋਲੇ ਦਾ ਕਿੰਨਾ ਹੁੰਦਾ? ਦੋ ਬਟਾ ਤਿੰਨ ਪਾਈ ਆਰ ਘਣ, ਠੀਕ ਹੈ ਜੀ, ਬ੍ਰੈਕਟ ਬੰਦ। ਹੁਣ ਇਹਨੂੰ ਬ੍ਰੈਕਟ ਖੋਲ ਦਾਂਗੇ, ਪਾਈ ਆਰ ਵਰਗ ਐਚ ਘਟਾ ਇੱਕ ਬਟਾ ਤਿੰਨ, ਇਹ ਘਟਾ ਇੱਥੇ ਜਮਾ ਹੋ ਕੇ ਇੱਥੇ ਜਮਾ ਨਾਲ ਗੁਣਾ ਹੋ ਕੇ ਇੱਥੇ ਵੀ ਘਟਾ ਆ ਜਾਏਗਾ, ਦੋ ਬਟਾ ਤਿੰਨ ਪਾਈ ਆਰ ਘਣ। ਹੁਣ ਬੱਚੇ ਪਾਈ ਆਰ, ਪਾਈ ਵੀ ਪਾਈ ਤੇ ਪਾਈ ਸਾਂਝਾ ਹੈ, ਤੇ ਆਰ ਵਰਗ ਇੱਥੇ ਵੀ ਹੈਗਾ, ਆਰ ਵਰਗ ਇੱਥੇ ਵੀ ਹੈਗਾ, ਤੇ ਆਰ ਘਣ ਵਿੱਚੋਂ ਆਰ ਵਰਗ ਕੱਢਿਆ ਜਾ ਸਕਦਾ, ਇਕੱਲਾ ਇੱਕ ਆਰ ਰਹਿ ਜਾਏਗਾ। ਸੋ ਪਾਈ ਆਰ ਵਰਗ ਅਸੀਂ ਬਾਹਰ ਲੈ ਲਿਆ, ਬ੍ਰੈਕਟ ਪਾਇਆ, ਇੱਥੇ ਇਕੱਲਾ ਐਚ ਰਹਿ ਗਿਆ, ਇੱਥੇ ਇੱਕ ਬਟਾ ਤਿੰਨ ਐਚ ਰਹਿ ਗਿਆ, ਇੱਥੇ ਦੋ ਬਟਾ ਤਿੰਨ ਆਰ ਰਹਿ ਗਿਆ। ਹੁਣ ਅਸੀਂ ਰਾਸ਼ੀਆਂ ਭਰ ਦਿੰਦੇ ਹਾਂ। ਪਾਈ ਦੀ ਜਗ੍ਹਾ ਬਾਈ ਬਟਾ ਸੱਤ, ਆਰ ਸੱਠ ਹੈਗਾ ਤਾਂ ਸੱਠ ਗੁਣਾ ਸੱਠ, ਬ੍ਰੈਕਟ ਬੰਦ, ਐਚ ਇੱਕ ਸੌ ਅੱਸੀ ਹੈਗਾ, ਘਟਾ ਇੱਕ ਬਟਾ ਤਿੰਨ, ਐਚ ਹੈਗਾ ਇੱਕ ਸੌ ਵੀਹ, ਘਟਾ ਦੋ ਬਟਾ ਤਿੰਨ ਤੇ ਆਰ ਹੈਗਾ ਸੱਠ। ਹੁਣ ਬੱਚੇ ਦੇਖੋ ਤਿੰਨ ਏਕਮ ਤਿੰਨ ਤੇ ਤਿੰਨ ਚੌਕੇ ਬਾਰਾਂ ਤੇ ਜ਼ੀਰੋ, ਇੱਥੇ ਚਾਲੀ ਆ ਜਾਏਗਾ, ਇਹ ਤਿੰਨ ਇਹ ਵੀ ਇੱਦਾਂ ਕੱਟ ਜਾਏਗਾ, ਵੀਹ ਆ ਜਾਏਗਾ, ਠੀਕ ਹੈ। ਹੁਣ ਦੋ ਗੁਣਾ ਵੀਹ ਕਿੰਨਾ ਹੁੰਦਾ? ਚਾਲੀ। ਸੋ ਇਹ ਵੀ ਚਾਲੀ, ਇਹ ਵੀ ਚਾਲੀ, ਸੋ ਇੱਕ ਸੌ ਅੱਸੀ ਚੋਂ ਚਾਲੀ ਗਿਆ ਇੱਕ ਸੌ ਚਾਲੀ, ਇੱਕ ਸੌ ਚਾਲੀ ਚੋਂ ਚਾਲੀ ਗਿਆ ਫਿਰ ਸੌ, ਸੋ ਇੱਥੇ ਤੇ ਇਕੱਲਾ ਸੌ ਬਚ ਗਿਆ। ਤੇ ਇਹ ਜਿਹੜਾ ਸੱਠ ਗੁਣਾ ਸੱਠ ਛੱਤੀ ਸੌ ਹੋ ਗਿਆ, ਛੇ ਛੇ ਛੱਤੀ, ਤੇ ਬਾਈ ਗੁਣਾ ਛੱਤੀ ਸੌ ਬਟਾ ਸੱਤ, ਸੋ ਬਾਈ ਗੁਣਾ ਛੱਤੀ ਸੌ ਬਟਾ ਸੱਤ ਗੁਣਾ ਇਹ ਪੂਰਾ ਜਿਹੜਾ ਬ੍ਰੈਕਟ ਵਿੱਚ ਸੀਗਾ ਇਹ ਤੁਹਾਨੂੰ ਦਿਖਾ ਦਿੱਤਾ ਮੈਂ ਕੱਟ ਕੇ, ਤੇ ਇੱਕ ਸੌ ਅੱਸੀ ਵਿੱਚੋਂ ਚਾਲੀ ਗਿਆ ਸੌ, ਤੇ ਫਿਰ ਦੋ ਗੁਣਾ ਵੀਹ ਚਾਲੀ, ਫਿਰ ਚਾਲੀ ਗਿਆ, ਇੱਕ ਸੌ ਚਾਲੀ ਚੋਂ ਚਾਲੀ ਗਿਆ ਸੌ ਬਚ ਗਿਆ, ਠੀਕ ਹੈ। ਅੱਗੇ ਚਲੀਏ।
ਇਹ ਮੈਂ ਫੇਰ ਲਿਖ ਦਿੱਤਾ ਬਾਈ ਗੁਣਾ ਛੱਤੀ ਸੌ ਬਟਾ ਸੱਤ ਗੁਣਾ ਸੌ ਸੈਂਟੀਮੀਟਰ ਘਣ। ਹੁਣ ਬੱਚਿਓ ਅਸੀਂ ਕੀ ਕਰਨਾ, ਅਸੀਂ ਮੀਟਰ ਵਿੱਚ ਲੈਣਾ ਕਿਉਂਕਿ ਇਹ ਰਾਸ਼ੀ ਬਹੁਤ ਵੱਡੀ ਹੋ ਜਾਏਗੀ। ਸੋ ਸੈਂਟੀਮੀਟਰ ਘਣ ਨੂੰ ਮੀਟਰ ਵਿੱਚ, ਮੀਟਰ ਘਣ ਵਿੱਚ ਬਦਲਣ ਲਈ ਕੀ ਕਰੀਦਾ? ਤਿੰਨ ਵਾਰੀ ਸੌ ਦੇ ਨਾਲ ਭਾਗ ਕਰੀਦਾ ਜਾਂ ਦਸ ਲੱਖ ਨਾਲ ਭਾਗ ਕਰੀਦਾ। ਸੋ ਇਹ ਦੇਖੋ ਬਾਈ ਗੁਣਾ ਛੱਤੀ ਸੌ ਗੁਣਾ ਸੌ ਤੇ ਇਹ ਵਾਲਾ ਹੈਗਾ ਹੀ ਹੈ, ਤੇ ਥੱਲੇ ਸੱਤ ਗੁਣਾ ਇੱਕ ਵਾਰ ਸੌ, ਇੱਕ ਵਾਰ ਸੈਂਟੀਮੀਟਰ ਮੀਟਰ 'ਚ ਬਦਲਿਆ, ਦੂਜੀ ਵਾਰ ਫਿਰ ਸੌ ਤੇ ਤੀਜੀ ਵਾਰ, ਕਿਉਂਕਿ ਤਿੰਨ ਸੈਂਟੀਮੀਟਰ ਘਣ ਹੈਗਾ, ਤਿੰਨ ਵਾਰ ਸੈਂਟੀਮੀਟਰ, ਲੰਬਾਈ, ਚੌੜਾਈ, ਉਚਾਈ, ਤਿੰਨ ਚੀਜ਼ਾਂ ਨੇ। ਸੋ ਸੈਂਟੀਮੀਟਰ ਆਪਣਾ ਸੌ, ਸੌ, ਸੌ ਤੇ ਇੱਥੇ ਸੈਂਟੀਮੀਟਰ ਦੀ ਜਗ੍ਹਾ ਕਰਤਾ ਮੀਟਰ ਘਣ। ਹੁਣ ਬੱਚਿਆਂ ਦਾ ਫਾਇਦਾ ਕੀ ਹੋਇਆ, ਦੇਖੋ ਇਹ ਸੌ ਦੇ ਨਾਲ ਇਹ ਸੌ ਕੱਟ ਗਿਆ, ਇਹ ਸੌ ਦੇ ਨਾਲ ਛੱਤੀ ਸੌ ਦਾ ਸੌ ਜਿਹੜਾ ਹੈ ਇਤਨਾ ਕੱਟ ਗਿਆ, ਤੇ ਇਕੱਲਾ ਕੀ ਬਚਿਆ? ਬਾਈ ਗੁਣਾ ਛੱਤੀ ਬਟਾ ਸੱਤ ਗੁਣਾ ਸੌ, ਬਾਈ ਗੁਣਾ ਛੱਤੀ ਬਟਾ ਸੱਤ ਗੁਣਾ ਸੌ। ਹੁਣ ਸੌਖਾ ਹੋ ਗਿਆ। ਸੋ ਬਾਈ ਗੁਣਾ ਛੱਤੀ ਨਾਲ ਗੁਣਾ ਕੀਤਾ, ਸੱਤ ਨਾਲ ਭਾਗ ਕੀਤਾ, ਇੱਕ ਪੁਆਇੰਟ ਇੱਕ ਤਿੰਨ ਇੱਕ ਚਾਰ ਦੋ ਅੱਠ ਮੀਟਰ ਘਣ ਆ ਗਿਆ। ਠੀਕ ਹੈ, ਤੇ ਇਹਨੂੰ ਅਸੀਂ ਲਗਭਗ ਕਰ ਦਾਂਗੇ ਤੇ ਅਸੀਂ ਦੋ ਦਸ਼ਮਲਵ ਤੱਕ ਲਵਾਂਗੇ, ਤਿੰਨ ਤੋਂ ਬਾਅਦ ਇੱਕ ਹੀ ਹੈਗਾ, ਸੋ ਅਸੀਂ ਇਹਨੂੰ ਤਿੰਨ ਹੀ ਰਹਿਣ ਦੇਵਾਂਗੇ, ਬਰਾਬਰ ਇੱਕ ਪੁਆਇੰਟ ਇੱਕ ਤਿੰਨ ਮੀਟਰ ਘਣ ਲਗਭਗ। ਤੇ ਫਿਰ ਥੱਲੇ ਜਵਾਬ ਲਿਖ ਦਾਂਗੇ ਇੱਦਾਂ। ਇਸ ਤਰ੍ਹਾਂ ਠੋਸ ਨੂੰ ਪਾਣੀ ਨਾਲ ਭਰੇ ਹੋਏ ਵੇਲਣ ਵਿੱਚ ਰੱਖਣ ਤੇ ਬਾਕੀ ਬਚੇ ਪਾਣੀ ਦਾ ਆਇਤਨ ਬਰਾਬਰ ਇੱਕ ਪੁਆਇੰਟ ਇੱਕ ਤਿੰਨ ਮੀਟਰ ਘਣ ਲਗਭਗ। ਠੀਕ ਹੈ ਜੀ, ਅੱਗੇ ਚੱਲੀਏ। ਹੁਣ ਅਗਲਾ ਸਵਾਲ, ਇੱਕ ਗੋਲਾਕਾਰ ਕੱਚ ਦੇ ਬਰਤਨ ਦੀ ਇੱਕ ਬੇਲਣ ਦੇ ਆਕਾਰ ਦੀ ਗਰਦਨ ਹੈ। ਹੁੰਦੇ ਨੇ ਬੱਚੇ ਫਲਾਸਕ ਹੁੰਦੇ ਨੇ, ਸਾਡੇ ਰਸਾਇਣਿਕ ਜਿਹੜੀ ਵਿਗਿਆਨ ਦੀ ਲੈਬ ਹੁੰਦੀ ਹੈ ਉਹਦੇ ਵਿੱਚ ਇੱਦਾਂ ਦੇ ਫਲਾਸਕ ਹੁੰਦੇ ਨੇ, ਠੀਕ ਹੈ ਨਾ। ਸੋ ਇਹ ਕੱਚ ਦਾ ਇੱਦਾਂ ਬਣਿਆ ਹੋਇਆ ਬਰਤਨ ਹੈ, ਬਲਕਿ ਕੱਚ ਦਾ ਤਾਂ ਨਹੀਂ ਪਤਾ ਨਹੀਂ ਲਿਖਿਆ ਕਿ ਨਹੀਂ, ਹਾਂ ਕੱਚ ਹੀ ਲਿਖਿਆ, ਕੱਚ ਦਾ ਭਾਂਡਾ ਹੈ, ਇਹ ਭਾਂਡਾ ਹੈ, ਗੋਲਾਕਾਰ ਹੈ ਤੇ ਇਹਦੀ ਧੌਣ ਹੈਗੀ ਇੱਥੇ ਬੇਲਣ ਦੇ ਆਕਾਰ ਦੀ, ਠੀਕ ਹੈ। ਸੋ ਜਿਸ ਦੀ ਲੰਬਾਈ ਅੱਠ ਸੈਂਟੀਮੀਟਰ ਹੈ, ਇਹ ਲੰਬਾਈ ਅੱਠ ਸੈਂਟੀਮੀਟਰ, ਵਿਆਸ ਦੋ ਸੈਂਟੀਮੀਟਰ ਹੈ, ਜੇ ਵਿਆਸ ਦੋ ਸੈਂਟੀਮੀਟਰ ਤੇ ਅਰਧ ਵਿਆਸ ਇੱਕ ਸੈਂਟੀਮੀਟਰ ਹੋ ਜਾਏਗਾ, ਦੋ ਬਟਾ ਦੋ ਇੱਕ ਹੋ ਜਾਏਗਾ। ਜਦੋਂ ਕਿ ਗੋਲਾਕਾਰ ਭਾਗ ਦਾ ਵਿਆਸ ਅੱਠ ਪੁਆਇੰਟ ਪੰਜ ਸੈਂਟੀਮੀਟਰ ਹੈ, ਸੋ ਅੱਠ ਪੁਆਇੰਟ ਪੰਜ ਵਿਆਸ ਹੈ, ਸੋ ਇਹਦਾ ਵੀ ਅੱਧਾ ਹੋ ਜਾਏਗਾ। ਇਸ ਵਿੱਚ ਭਰੇ ਜਾ ਸਕੇ ਸਕਣ ਵਾਲੇ ਪਾਣੀ ਦੀ ਮਾਤਰਾ ਮਾਪ ਕੇ ਇੱਕ ਬੱਚੇ ਨੇ ਇਹ ਪਤਾ ਕੀਤਾ ਕਿ ਇਸ ਬਰਤਨ ਦਾ ਆਇਤਨ ਤਿੰਨ ਸੌ ਪੰਤਾਲੀ ਸੈਂਟੀਮੀਟਰ ਘਣ ਹੈ। ਉਹਨੇ ਕੀ ਕੀਤਾ, ਇਹ 'ਚ ਪਾਣੀ ਭਰ ਲਿਆ ਤੇ ਪਾਣੀ ਨੂੰ ਮਾਪਿਆ ਤੇ ਉਹਨੇ ਕਿਹਾ ਵੀ ਆਇਤਨ ਹੈਗਾ ਤਿੰਨ ਸੌ ਪੰਤਾਲੀ ਸੈਂਟੀਮੀਟਰ ਘਣ। ਕਹਿੰਦੇ ਜਾਂਚ ਕਰੋ ਕਿ ਉਸ ਬੱਚੇ ਦਾ ਉੱਤਰ ਸਹੀ ਹੈ ਜਾਂ ਨਹੀਂ, ਇਹ ਮੰਨਦੇ ਹੋਏ ਕਿ ਉਪਰੋਕਤ ਮਾਪਣ ਅੰਦਰੂਨੀ ਮਾਪਣ ਹੈ ਅਤੇ ਪਾਈ ਬਰਾਬਰ ਤਿੰਨ ਪੁਆਇੰਟ ਇੱਕ ਚਾਰ। ਠੀਕ ਹੈ, ਆਓ ਦੇਖੋ ਹੁਣ ਕਰਦੇ ਹਾਂ। ਬੇਲਣਾਕਾਰ ਗਰਦਨ ਦਾ ਵਿਆਸ D ਬਰਾਬਰ ਦੋ ਸੈਂਟੀਮੀਟਰ, ਬੇਲਣਾਕਾਰ ਗਰਦਨ ਦਾ ਅਰਧ ਵਿਆਸ R ਦੋ ਬਟਾ ਦੋ ਬਰਾਬਰ ਇੱਕ ਸੈਂਟੀਮੀਟਰ, ਬੇਲਣਾਕਾਰ ਗਰਦਨ ਦੀ ਉਚਾਈ H ਬਰਾਬਰ ਅੱਠ ਸੈਂਟੀਮੀਟਰ, ਗੋਲਾਕਾਰ ਹਿੱਸੇ ਦਾ ਵਿਆਸ ਇਹ ਥੱਲੇ ਵਾਲਾ, ਇਹ ਵੱਡਾ D ਲੈ ਲਾਂਗੇ ਕਿਉਂਕਿ ਦੋ ਚੀਜ਼ਾਂ ਦੋ ਅਰਧ ਦੋ ਵਿਆਸ ਆ ਰਹੇ ਨੇ, ਅੱਠ ਪੁਆਇੰਟ ਪੰਜ ਸੈਂਟੀਮੀਟਰ। ਗੋਲਾਕਾਰ ਹਿੱਸੇ ਦਾ ਅਰਧ ਵਿਆਸ ਇਹ ਵੱਡਾ R ਲੈ ਲਾਂਗੇ ਕਿਉਂਕਿ ਇੱਕ ਅਰਧ ਵਿਆਸ ਬੇਲਣ ਦਾ ਹੈਗਾ, ਇੱਕ ਅਰਧ ਵਿਆਸ ਗੋਲੇ ਦਾ ਹੈਗਾ, ਸੋ ਵੱਡਾ R ਲੈ ਲਾਂਗੇ ਅੱਠ ਪੁਆਇੰਟ ਪੰਜ ਬਟਾ ਦੋ, ਠੀਕ ਹੈ, ਭਾਵ ਪਚਾਸੀ ਬਟਾ ਵੀਹ।
ਠੀਕ ਹੈ। ਜੇ ਪਚਾਸੀ ਬਟਾ ਵੀਹ ਹੈ ਤੇ ਪੰਜ ਨਾਲ ਭਾਗ ਹੁੰਦਾ ਹੈ, ਸਤਾਰਾਂ ਪੰਜੇ ਪਚਾਸੀ, ਸਤਾਰਾਂ ਤੇ ਪੰਜ ਚੌਕ ਵੀਹ ਬਟਾ ਚਾਰ, ਸਤਾਰਾਂ ਬਟਾ ਚਾਰ ਸੈਂਟੀਮੀਟਰ ਆਇਆ। ਠੀਕ ਹੈ, ਅੱਗੇ ਕਰਦੇ ਹਾਂ ਹੁਣ। ਹੁਣ ਸੌਖਾ ਹੀ ਹੈ। ਹੁਣ ਬਰਤਨ ਦਾ ਆਇਤਨ ਬਰਾਬਰ ਗੋਲਾਕਾਰ ਹਿੱਸੇ ਦਾ ਆਇਤਨ ਜਮਾ ਗਰਦਨ ਦਾ ਆਇਤਨ। ਸੋ ਗੋਲਾਕਾਰ ਦਾ ਕੀ ਹੁੰਦਾ ਸੂਤਰ? ਚਾਰ ਬਟਾ ਤਿੰਨ ਪਾਈ ਆਰ ਦਾ ਘਣ ਲਿਖ ਦਿੱਤਾ, ਤੇ ਜਮਾ ਬੇਲਣ ਦਾ ਕੀ ਹੁੰਦਾ? ਪਾਈ ਆਰ ਵਰਗ ਗੁਣਾ ਉਚਾਈ ਐਚ ਹੋ ਗਿਆ। ਸੋ ਦੋਨਾਂ 'ਚ ਪਾਈ ਸਾਂਝਾ ਹੈ, ਪਾਈ ਬਾਹਰ ਲੈ ਲਿਆ, ਬ੍ਰੈਕਟ ਪਾਇਆ, ਚਾਰ ਆਰ ਘਣ ਬਟਾ ਤਿੰਨ ਜਮਾ ਆਰ ਵਰਗ ਐਚ। ਠੀਕ ਹੈ। ਹੁਣ ਤਿੰਨ ਪੁਆਇੰਟ ਇੱਕ ਚਾਰ ਗੁਣਾ ਤੇ ਬੱਚੇ ਚਾਰ ਇਹ ਵਾਲਾ ਇੱਥੇ ਆ ਗਿਆ ਤੇ ਤਿੰਨ ਇਹ ਵਾਲਾ ਇੱਥੇ ਆ ਗਿਆ, ਚਾਰ ਬਟਾ ਤਿੰਨ ਹੋ ਗਿਆ। ਤੇ ਆਰ ਕਿੰਨਾ ਸੀ? ਸਤਾਰਾਂ ਬਟਾ ਚਾਰ। ਸੋ ਸਤਾਰਾਂ ਬਟਾ ਚਾਰ ਨੂੰ ਤਿੰਨ ਵਾਰ ਲਿਖਣਾ ਹੈ, ਸਤਾਰਾਂ ਬਟਾ ਚਾਰ, ਸਤਾਰਾਂ ਬਟਾ ਚਾਰ, ਸਤਾਰਾਂ ਬਟਾ ਚਾਰ ਜਮਾ ਆਰ ਵਰਗ ਗਰਦਨ ਦਾ ਧੌਣ ਦਾ ਅਰਧਵਿਆਸ ਕਿੰਨਾ? ਇੱਕ, ਇੱਕ ਗੁਣਾ ਇੱਕ, ਉਚਾਈ ਕਿੰਨੀ? ਅੱਠ ਲਿਖ ਦਿੱਤੀ। ਠੀਕ ਹੈ। ਸੋ ਇੱਥੇ ਤੇ ਸਿੱਧਾ ਅੱਠ ਆ ਜਾਏਗਾ, ਇੱਕ ਗੁਣਾ ਇੱਕ ਇੱਕ, ਇੱਕ ਗੁਣਾ ਅੱਠ ਅੱਠ, ਇੱਥੇ ਤੇ ਅੱਠ ਆ ਗਿਆ। ਇਹ ਚਾਰ ਦੇ ਨਾਲ ਇੱਕ ਚਾਰ ਕੱਟ ਗਿਆ। ਸਤਾਰਾਂ ਗੁਣਾ ਸਤਾਰਾਂ, ਸਤਾਰਾਂ ਦਾ ਵਰਗ ਦੋ ਸੌ ਉਣਾਨਵੇਂ ਹੁੰਦਾ ਹੈ। ਹੁਣ ਇਹ ਸਾਨੂੰ ਜ਼ੁਬਾਨੀ ਯਾਦ ਹੋਣੇ ਚਾਹੀਦੇ ਨੇ, ਪੱਚੀ ਤੱਕ ਵਰਗ ਸਾਨੂੰ ਜ਼ੁਬਾਨੀ ਤੱਕ ਯਾਦ ਹੋਣੇ ਚਾਹੀਦੇ ਨੇ। ਇਹਦੀਆਂ ਤਕਨੀਕਾਂ, ਇਹਦੀਆਂ ਜੁਗਤੀਆਂ ਮੈਂ ਜਿਹੜੀ ਪਲੇਲਿਸਟ ਬਣੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਉਹ ਜ਼ਰੂਰ ਦੇਖੋ। ਉਹਦੇ ਵਿੱਚ ਦੱਸਿਆ ਕਿ ਵਰਗ ਕਿਵੇਂ ਛੇਤੀ ਜ਼ੁਬਾਨੀ ਕਰਨੇ ਨੇ, ਪੱਚੀ ਤੱਕ ਵਰਗ ਕਿਵੇਂ ਯਾਦ ਕਰਨੇ ਨੇ, ਇਹ ਸਾਰੀ ਗੱਲਾਂ ਦੱਸੀਆਂ। ਸੋ ਚਾਰ ਤੇ ਚਾਰ ਕੱਟ ਗਿਆ, ਸਤਾਰਾਂ ਗੁਣਾ ਸਤਾਰਾਂ ਦੋ ਸੌ ਉਣਾਨਵੇਂ ਗੁਣਾ ਸਤਾਰਾਂ ਬਟਾ ਤੇ ਇੱਕ ਤਿੰਨ ਰਹਿ ਗਿਆ ਤੇ ਦੋ ਚਾਰ ਰਹਿ ਗਏ। ਠੀਕ ਹੈ, ਜਮਾ ਅੱਠ ਰਹਿ ਗਿਆ। ਇਹ ਇੱਦਾਂ ਹੀ ਰਹੇਗਾ ਹਾਲੇ ਤਿੰਨ ਪੁਆਇੰਟ ਇੱਕ ਚਾਰ ਗੁਣਾ, ਹੁਣ ਦੋ ਸੌ ਉਣਾਨਵੇਂ ਨੂੰ ਸਤਾਰਾਂ ਨਾਲ ਗੁਣਾ ਕੀਤਾ ਤੇ ਉਣੰਜਾ ਸੌ ਤੇਰਾਂ ਤੇ ਚਾਰ ਚੌਕ ਸੋਲਾਂ, ਸੋਲਾਂ ਤੀਹ ਅੜਤਾਲੀ ਜਮਾ ਅੱਠ। ਠੀਕ ਹੈ। ਹੁਣ ਬਜਾਏ ਅੜਤਾਲੀ ਨੂੰ ਅੱਠ ਨਾਲ ਗੁਣਾ ਕਰਨ ਦੇ ਮੈਂ ਕੀ ਕੀਤਾ, ਫਿਰ ਅੜਤਾਲੀ ਨਾਲ ਭਾਗ ਕਰਨਾ ਪਏਗਾ ਦੁਬਾਰਾ, ਹਨਾ, ਤੇ ਮੈਂ ਇਹਨੂੰ ਉਣੰਜਾ ਸੌ ਤੇਰਾਂ ਨੂੰ ਅੜਤਾਲੀ ਨਾਲ ਭਾਗ ਕਰ ਦਿੱਤਾ ਤੇ ਇਹ ਬਣ ਗਿਆ ਤਿੰਨ ਪੁਆਇੰਟ ਇੱਕ ਚਾਰ ਗੁਣਾ, ਇਹ ਆ ਗਿਆ ਇੱਕ ਸੌ ਦੋ ਪੁਆਇੰਟ ਤਿੰਨ ਪੰਜ ਚਾਰ ਤੇ ਜਮਾ ਅੱਠ। ਹੁਣ ਅੱਠ ਜੋੜਤਾ ਤੇ ਇੱਕ ਸੌ ਦਸ ਪੁਆਇੰਟ ਤਿੰਨ ਪੰਜ ਚਾਰ ਹੋ ਜਾਏਗਾ, ਤਿੰਨ ਪੁਆਇੰਟ ਇੱਕ ਚਾਰ ਗੁਣਾ ਇੱਕ ਸੌ ਦਸ ਪੁਆਇੰਟ ਤਿੰਨ ਪੰਜ ਚਾਰ। ਅੱਗੇ ਚੱਲੀਏ। ਹੁਣ ਬੱਚੇ ਦੇਖੋ, ਮੈਂ ਤੁਹਾਡਾ ਕੰਮ ਸੌਖਾ ਕਰਦਾ। ਹੁਣ ਜੇ ਇਹ ਤਿੰਨ ਪੁਆਇੰਟ ਇੱਕ ਤਿੰਨ ਸੌ ਚੌਦਾਂ ਨੂੰ ਇੱਕ ਸੌ ਦਸ ਨਾਲ ਗੁਣਾ ਕਰਨਾ ਬੜੀ ਲੰਬੀ ਗੁਣਾ ਹੋ ਜਾਏਗੀ, ਤੇ ਅਸੀਂ ਥੋੜ੍ਹੀ ਜਿਹੀ ਜੁਗਤੀਆਂ ਵਰਤਾਂਗੇ, ਥੋੜ੍ਹੀ ਜਿਹੀ ਟ੍ਰਿਕ ਵਰਤਾਂਗੇ ਜਿਹੜੀ ਅਸੀਂ ਛੋਟੀ ਜਮਾਤਾਂ 'ਚ ਸਿੱਖੀ ਹੈ। ਸੋ ਮੈਂ ਕੀ ਕੀਤਾ, ਪਹਿਲੇ ਦਸ਼ਮਲਵ ਹਟਾਤੇ ਨੇ, ਮੈਂ ਇਹਦਾ ਦਸ਼ਮਲਵ ਹਟਾਤਾ, ਇਹਦਾ ਦਸ਼ਮਲਵ ਹਟਾਤਾ, ਤੇ ਇਹ ਹੋ ਗਿਆ ਤਿੰਨ ਪੁਆਇੰਟ ਇੱਕ ਚਾਰ ਬਣ ਗਿਆ ਤਿੰਨ ਸੌ ਚੌਦਾਂ, ਥੱਲੇ ਦੋ ਸਿਫਰ ਇਹਦੇ ਕਰਕੇ ਆ ਗਏ ਤੇ ਤਿੰਨ ਸਿਫਰ ਇਹਦੇ ਕਰਕੇ ਆ ਗਏ, ਤੇ ਇਹਨੂੰ ਇੱਕ ਸੌ ਦਸ ਤਿੰਨ ਸੌ ਚੁਰੰਜਾ ਲਿਖ ਲਿਆ। ਹੁਣ ਮੈਂ ਬੱਚਿਓ ਕੀ ਕੀਤਾ, ਤਿੰਨ ਸੌ ਚੌਦਾਂ ਨੂੰ ਮੈਂ ਲਿਖ ਦਿੱਤਾ ਤਿੰਨ ਸੌ ਜਮਾ ਚੌਦਾਂ। ਹੁਣ ਦੇਖੋ ਬੱਚੇ ਬੜਾ ਸੌਖਾ ਹੋ ਜਾਏਗਾ। ਹੁਣ ਤਿੰਨ ਨੂੰ ਮੈਂ ਇਹਦੇ ਨਾਲ ਜ਼ਬਾਨੀ ਗੁਣਾ ਕਰ ਸਕਦਾ, ਤਿੰਨ ਚੌਕ ਬਾਰਾਂ, ਇਹ ਦੋ ਸਿਫਰ ਤੇ ਇਹ ਲੱਗ ਜਾਣਗੇ, ਇਹ ਪਹਿਲੇ ਲੱਗ ਗਏ, ਤਿੰਨ ਚੌਕ ਬਾਰਾਂ, ਤਿੰਨ ਪੰਜੇ ਪੰਦਰਾਂ, ਇੱਕ ਸੋਲਾਂ, ਤਿੰਨ ਤੀਹ ਨੌ ਤੇ ਇੱਕ ਦਸ ਇਹ ਆ ਗਿਆ, ਤਿੰਨ ਏਕਮ ਤਿੰਨ, ਤਿੰਨ ਏਕਮ ਤਿੰਨ, ਕਿੰਨਾ ਸੌਖਾ ਹੋ ਗਿਆ। ਹੁਣ ਚੌਦਾਂ ਨਾਲ ਗੁਣਾ ਕਰਾਂ, ਚੌਦਾਂ ਚੌਕ ਛਪੰਜਾ, ਪੰਜ ਹਾਸਿਲ, ਫਿਰ ਇਹ ਚੌਦਾਂ ਪੰਜੇ ਸੱਤਰ, ਪੰਜ ਪਚੱਤਰ, ਸੱਤ ਹਾਸਿਲ। ਚੌਦਾਂ ਤੀਏ ਬਤਾਲੀ, ਬਤਾਲੀ ਸੱਤ ਉਣੰਜਾ, ਚਾਰ ਹਾਸਿਲ, ਚਾਰ, ਚੌਦਾਂ ਜ਼ੀਰੋ ਜ਼ੀਰੋ ਚਾਰ ਆ ਗਿਆ, ਚੌਦਾਂ ਏਕਮ ਚੌਦਾਂ, ਚਾਰ ਆ ਗਿਆ, ਚੌਦਾਂ ਏਕਮ ਚੌਦਾਂ, ਪੰਜ, ਜਵਾਨੀ ਹੋ ਗਿਆ ਨਾ। ਹੁਣ ਤਿੰਨ ਸੌ ਚੌਦਾਂ ਨੂੰ ਗੁਣਾ ਕਰਨਾ ਕਿੰਨਾ ਔਖਾ ਹੋਣਾ ਸੀਗਾ, ਟਾਈਮ ਲੱਗਣਾ ਸੀਗਾ। ਸੋ ਮੈਂ ਇਹ ਇਹ ਜੁਗਤੀ ਅਸੀਂ ਵਰਤ ਸਕਦੇ ਹਾਂ। ਇਹਨੂੰ ਮੈਂ ਤਿੰਨ ਸੌ ਜਮ੍ਹਾਂ ਚੌਦਾਂ ਕਰ ਦਿੱਤਾ। ਸੋ ਪਹਿਲੇ ਤਿੰਨ ਸੌ ਨਾਲ ਗੁਣਾ ਕਰਤਾ, ਤਿੰਨ ਸੌ ਨਾਲ ਗੁਣਾ ਕਰਨਾ ਤੇ ਬੜਾ ਸੌਖਾ ਹੈ, ਦੋ ਸਿਫਰਾਂ ਆ ਗਈ ਤੇ ਤਿੰਨ ਨਾਲ ਗੁਣਾ ਕਰਤਾ ਜ਼ਬਾਨੀ, ਤੇ ਚੌਦਾਂ ਦਾ ਪਹਾੜਾ ਸਾਰਿਆਂ ਨੂੰ ਆਉਂਦਾ ਹੀ ਹੁੰਦਾ, ਆਉਣਾ ਹੀ ਚਾਹੀਦਾ ਸਾਨੂੰ, ਠੀਕ ਹੈ। ਹੁਣ ਬੱਚਿਆਂ ਨੂੰ ਜੋੜਨਾ ਬੜਾ ਸੌਖਾ ਹੈ। ਸੋ ਜਿਹੜੇ ਜੋੜ ਦਿੱਤਾ ਤੇ ਅੱਗੇ ਇਹ ਸਾਡੇ ਕੋਲ ਪੰਜ ਸਿਫਰਾਂ ਹੈਗੀਆਂ, ਸੋ ਇੱਕ ਦੋ ਤਿੰਨ ਚਾਰ ਪੰਜ ਤੋਂ ਬਾਅਦ ਅਸੀਂ ਦਸ਼ਮਲਵ ਲਗਾਤਾ। ਸੋ ਅੱਗੇ ਤਿੰਨ ਸੌ ਛਿਆਲੀ ਪੁਆਇੰਟ ਪੰਜ ਇੱਕ ਇੱਕ ਪੰਜ ਛੇ, ਤੇ ਇਹਨੂੰ ਹੁਣ ਲਗਭਗ ਕਰ ਦਿੰਦੇ ਹਾਂ ਤੇ ਆ ਗਿਆ ਤਿੰਨ ਸੌ ਛਿਆਲੀ ਪੁਆਇੰਟ ਪੰਜ ਇੱਕ, ਕਿਉਂਕਿ ਇੱਕ ਤੋਂ ਬਾਅਦ ਫਿਰ ਇੱਕ ਹੈਗਾ ਤੇ ਇੱਕ ਨੂੰ ਦੋ ਨਹੀਂ ਅਸੀਂ ਕਰ ਸਕਦੇ। ਜਿੱਥੇ ਚਾਰ ਪੰਜ ਹੁੰਦਾ ਫਿਰ ਅਸੀਂ ਕਰ ਦੇਣਾ ਸੀਗਾ, ਪੰਜ ਜਾਂ ਪੰਜ ਤੋਂ ਵੱਡਾ ਹੁੰਦਾ। ਸੋ ਤਿੰਨ ਸੌ ਛਿਆਲੀ ਪੁਆਇੰਟ ਪੰਜ ਇੱਕ ਸੈਂਟੀਮੀਟਰ ਘਣ ਲਗਭਗ ਜਵਾਬ ਆਉਂਦਾ ਹੈ। ਹੁਣ ਬੱਚੇ ਨੇ ਜਵਾਬ ਦਿੱਤਾ ਤਿੰਨ ਸੌ ਪੰਤਾਲੀ, ਤੇ ਇਹ ਫਰਕ ਹੈਗਾ ਨਾ, ਦੇਖੋ ਇੱਕ ਪੁਆਇੰਟ ਪੰਜ ਇੱਕ ਦਾ ਫਰਕ ਹੈਗਾ, ਐਰਰ ਆ ਗਿਆ, ਗਲਤੀ ਆ ਗਈ। ਸੋ ਇਸ ਤਰ੍ਹਾਂ ਬੱਚੇ ਦੁਆਰਾ ਪ੍ਰਾਪਤ ਉੱਤਰ ਤਿੰਨ ਸੌ ਪੰਤਾਲੀ ਸੈਂਟੀਮੀਟਰ ਘਣ ਸਹੀ ਨਹੀਂ ਹੈ। ਸਹੀ ਉੱਤਰ ਤਿੰਨ ਸੌ ਛਿਆਲੀ ਪੁਆਇੰਟ ਪੰਜ ਇੱਕ ਸੈਂਟੀਮੀਟਰ ਘਣ ਲਗਭਗ ਹੈ। ਠੀਕ ਹੈ ਬੱਚਿਓ। ਸੋ ਇੱਦਾਂ ਦੇ ਜਿਹੜੇ ਸਵਾਲ ਕਰਨੇ ਨੇ, ਇਹ ਜਿਹੜੇ ਸਵਾਲ ਹੁੰਦੇ ਨੇ ਆਇਤਨ ਵਾਲੇ ਜਾਂ ਖੇਤਰਫਲ ਵਾਲੇ, ਇਹ 'ਚ ਬਸ ਦੋ ਹੀ ਗੱਲਾਂ ਮਹੱਤਵਪੂਰਨ ਹੁੰਦੀਆਂ, ਇੱਕ ਤੇ ਸੂਤਰ ਚੇਤੇ ਰੱਖਣੇ ਤੇ ਬਾਕੀ ਜਿਹੜੀ ਗੁਣਾ ਭਾਗ ਹੁੰਦੀ ਹੈ ਉਹ 'ਚ ਕੋਈ ਗਲਤੀ ਨਾ ਹੋਵੇ, ਘਟਾ ਵਿੱਚ ਜਾਂ ਇਹਦੇ ਵਿੱਚ, ਉਹਦੇ ਵਿੱਚ ਥੋੜ੍ਹਾ ਚੁਕੰਨੇ ਰਹਿਣਾ ਚਾਹੀਦਾ, ਉਹ ਚੀਜ਼ਾਂ ਅਭਿਆਸ ਦੇ ਨਾਲ ਆਉਂਦੀਆਂ। ਸੋ ਤੁਸੀਂ ਇਹ ਸਵਾਲਾਂ ਨੂੰ ਆਪ ਆਪਣੇ ਜ਼ਰੂਰ ਕਰਨੇ ਨੇ, ਦੋ ਦੋ ਵਾਰ ਤਿੰਨ ਤਿੰਨ ਵਾਰ ਜ਼ਰੂਰ ਕਰੋ। ਸੋ ਬੱਚਿਓ, ਇਸ ਵੀਡੀਓ ਦੇ ਨਾਲ ਇਹ ਵਾਲਾ ਅਭਿਆਸ ਤੇ ਨਾਲ ਦੇ ਨਾਲ ਤੁਹਾਡਾ ਇਹ ਵਾਲਾ ਅਧਿਆਇ ਸਤ੍ਹਾ ਦਾ ਖੇਤਰਫਲ ਅਤੇ ਆਇਤਨ ਇੱਥੇ ਹੀ ਸਮਾਪਤ ਹੁੰਦਾ ਹੈ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।